ਉਹ ਭਾਜੀ ਬਸ ਗਾਲਾਂ ਕੱਢ ਰਿਹਾ ਸੀ ਵਾਈਫ ਨੂੰ।
ਕੌਣ ਗਾਲਾਂ ਕੱਢ ਰਿਹਾ ਸੀ?
ਬੰਦਾ ਜਿਹਨੇ ਚਲਾਈ ਹੈ ਗੋਲੀਆਂ, ਦਾਰੂ ਪੀਤੀ ਹੋਈ ਸੀ।
ਅੱਛਾ, ਕੌਣ ਹੈ ਉਹ? ਕੌਣ ਹੈ ਉਹ?
ਹੈਂ?
ਕੌਣ ਹੈ ਸ਼ਖਸ ਜਿਹਨੇ ਗੋਲੀ ਚਲਾਈ?
ਉਹ ਨਾਮ ਤਾਂ ਉਹਦਾ ਛਿੰਦਾ ਆ, ਪੱਕਾ ਨਾਮ ਤਾਂ ਪਤਾ ਨਹੀਂ ਆਪਾਂ ਨੂੰ।
ਕੋਈ ਈਸੇ ਵਾਲ ਦਾ ਕਹਿੰਦੇ ਹੈਗਾ ਉਹ ਹਨਾ?
ਹਾਂ ਹਾਂਜੀ।
ਅੱਛਾ, ਤੇ ਅ, ਕੀ ਕਰਦਾ ਕੀ ਹੈ ਉਹ ਸ਼ਖਸ?
ਉਹ ਐ ਨਹੀਂ ਪਤਾ ਭਾਜੀ, ਉਧਰ ਆਪਣੇ ਮੁਹੱਲੇ ਵਿੱਚ ਨਾ ਮਕਾਨ ਪਾਇਆ ਹੋਇਆ ਨੇ
ਜੀ।
ਅੱਛਾ।
ਤੇ ਸ਼ਾਮ ਨੂੰ ਉੱਥੇ ਆ ਕੇ ਦਾਰੂ ਦੂਰੂ ਪੀਂਦਾ ਆ, ਫਿਰ ਘਰੇ ਚਲੇ ਜਾਂਦਾ।
ਤੇ ਅ, ਅ, ਮਤਲਬ ਅ, ਤੁਹਾਡੇ ਗੋਲੀ ਮਾਰੀ ਤੇ ਹੋਰ ਕਿਤੇ ਮਾਰੀ?
ਮੇਰੀ ਵਾਈਫ ਤੇ।
ਤੇ ਵਾਈਫ ਨੂੰ ਇਹਨੇ ਗਾਲਾਂ ਕਿਸ ਗੱਲ ਤੇ ਕੱਢੀਆਂ ਸੀਗੀਆਂ?
ਹਾਂਜੀ।
ਇਹਨੇ ਪਤਨੀ ਨੂੰ ਗਾਲਾਂ ਕੱਢੀਆਂ ਪਤਾ ਚੱਲਿਆ ਮੈਡਮ ਨੂੰ।
ਉਹ ਯਾਰ ਗਾਲਾਂ ਕੀ, ਉਹਨੂੰ ਹਰ ਰੋਜ਼ ਹੀ ਆਉਂਦਾ ਸੀਗਾ, ਠੀਕ ਆ, ਜਿਵੇਂ ਸੋਫੀ ਤੇ ਰਹਿੰਦਾ ਸੀਗਾ ਠੀਕ ਰਹਿੰਦਾ ਸੀਗਾ, ਹੈਂ, ਹੁਣ ਉਹ ਆ ਗਿਆ ਤਾਂ ਗਾਲਾਂ ਕੱਢਣ।
ਹਾਂ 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 ਹਾਂ।
ਮੈਂ ਵੀ ਉਹਨੂੰ ਕਿਹਾ, ਮੈਂ ਕਿਹਾ ਭਰਾਵਾ ਜਾ ਤੂੰ।
ਭਾਜੀ, ਤੁਹਾਡਾ ਨਾਮ ਅ, ਮਤਲਬ ਤੁਹਾਡੀ ਕੀ ਕਰਦੇ ਕੀ ਹੋ ਤੁਸੀਂ?
ਹੈਂ?
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਕੋਕਾ ਕੋਲਾ ਦੀ ਮਾਰਕੀਟ।
ਅੱਛਾ, ਕੋਈ ਆਪਣਾ ਇਹ ਰਿਸ਼ਤੇਦਾਰ ਤਾਂ ਨਹੀਂ ਹੈਗਾ ਕੋਈ?
ਅੱਛਾ।
ਅੱਛਾ।
ਤੇ ਅ, ਮੈਡਮ ਦਾ ਕੀ ਨਾਮ ਹੈ ਜਿਨ੍ਹਾਂ ਦੇ ਵੱਜੀ ਹੈ?
ਮੇਰੀ ਵਾਈਫ ਆ।
ਇਹ
ਕੀ ਨਾਮ ਹੈ?
ਗੁੜੀਆ ਯਾਦਵ।
ਇਹ
ਗੁੜੀਆ ਯਾਦਵ। ਤੇ ਕਿੰਨੇ ਬੱਚੇ ਭਾਜੀ ਤੁਹਾਡੇ?
ਇੱਕ ਕੁੜੀ ਇੱਕ ਮੁੰਡਾ।
ਇੱਕ ਕੁੜੀ ਇੱਕ ਮੁੰਡਾ।
ਇਹ ਕਮੈਂਟਬਾਜ਼ੀ ਕਰਦਾ ਸੀਗਾ? ਕਮੈਂਟਬਾਜ਼ੀ ਕਰਦਾ ਸੀਗਾ, ਕੋਈ ਨਾ ਕੋਈ ਪੁੱਠੀ ਸਿੱਧੀ ਗੱਲ ਕਰਦਾ ਸੀ ਆ ਕੇ?
ਪੁੱਠੀ ਸਿੱਧੀ ਤਾਂ ਨਹੀਂ ਯਾਰ, ਮੈਂ ਤਾਂ ਅੰਦਰ ਹੀ ਸੀਗਾ, ਇਹ ਵਾਈਫ ਮੇਰੀ ਦੁਕਾਨ 'ਤੇ ਸੀਗੀ।
ਤੂੰ
ਠੀਕ ਹੈ।
ਠੀਕ ਆ, ਆਉਂਦਾ ਸੀਗਾ ਦੁਕਾਨ ਤੋਂ ਵੀ ਆ ਆ ਦੇ ਦਿਓ, ਉਹ ਦੇ ਦਿਓ, ਬਸ ਸੌਦਾ ਪਾਣੀ ਜਿਵੇਂ ਉਵੇਂ, ਹਾਂ,
ਹੂੰ, ਕਰਿਆਨੇ ਦੀ ਦੁਕਾਨ ਹੋਣੀ। ਅੱਛਾ।
ਠੀਕ ਠੀਕ ਹੈ ਜੀ।
ਅਤੇ ਬਹਿਸਬਾਜ਼ੀ ਕਰਦਾ ਸੀਗਾ।
ਹੁਣ ਤੁਹਾਡੇ ਚੈ ਤੁਹਾਡੇ ਚੈਸਟ 'ਚ ਵੱਜੀ ਗੋਲੀ?
ਤੇ ਇਹਦੇ
ਤੁਹਾਡੇ ਚੈਸਟ ਤੇ ਮੈਡਮ ਦੇ ਕਿਹੜੀ ਜਗ੍ਹਾ ਤੇ ਵੱਜੀ ਹੈ?
ਆਹ ਦੇ ਮੋਢੇ 'ਤੇ ਮੋ ਉਹਦੇ ਹੱਥ ਇਹ ਨਹੀਂ ਪਤਾ ਭਰਾਵਾ, ਉਹਦੇ ਬਾਂਹ 'ਤੇ ਵੱਜੀ ਆ।
ਮੈਡਮ ਦੇ ਕਿਹੜੀ ਜਗ੍ਹਾ ਤੇ ਵੱਜੀ ਹੈ? ਅੱਛਾ, ਤੇ ਅ, ਤੁਹਾਡੇ ਬੱਚੇ ਕਿੰਨੇ ਆ?
ਦੋ ਮੁੰਡੇ ਆ, ਇੱਕ ਕੁੜੀ ਮੁੰਡਾ।
ਅੱਛਾ, ਤੇ ਇਹ ਇਹ ਪ੍ਰੋਪਰ ਆਪਣਾ ਕਿਹੜਾ ਪਿੰਡ ਪੈ ਜਾਂਦਾ ਮੁੱਲਾਂਪੁਰ 'ਚ?
ਮੁੱਲਾਂਪੁਰ ਪਿੰਡ ਨਹੀਂ, ਸ਼ਹਿਰ ਆ ਵੀਰੇ।
ਅੱਛਾ, ਸ਼ਹਿਰ 'ਚ ਹੀ ਆ।
ਤੇ ਗੋਲੀ ਸ਼ਹਿਰ 'ਚ ਵੱਜੀ ਹੈ ਜੋ ਮਤਲਬ ਜੋ ਲੜਾਈ ਜਿਹੜੀ ਹੋਈ ਹੈ ਸ਼ਹਿਰ 'ਚ ਹੋਈ ਹੈ?
ਉਹ ਸਾਡੇ ਮੁਹੱਲੇ ਵਿੱਚ ਹੀ ਹੋਈ ਆ।
ਕਿਹੜਾ ਮਹੱਲਾ?
ਪ੍ਰੇਮ ਨਗਰ।
ਪ੍ਰੇਮ ਨਗਰ ਦੇ ਵਿੱਚ ਇਹ ਹੋਈ ਵਾਰਦਾਤ।
ਇਹ ਥਾਣੇ ਦੇ ਕੋਲ ਹੀ ਹੈ ਪ੍ਰੇਮ ਨਗਰ ਪੈਂਦਾ?
ਨਹੀਂ, ਡੇਢ ਕਿਲੋਮੀਟਰ।
ਡੇਢ ਕਿਲੋਮੀਟਰ।
ਸਰ, ਇਸ ਪੁਲਿਸ ਨੂੰ ਸੂਚਿਤ ਕੀਤਾ?
ਸਿੱਧਾ ਪੁੱਛ ਲੈ ਭਰਾਵਾ।
ਪੁਲਿਸ ਨੂੰ ਪੁਲਿਸ ਨੂੰ ਸੂਚਿਤ ਕੀਤਾ?
ਹੈਂ?
ਪੁਲਿਸ ਨੂੰ ਸੂਚਿਤ ਕੀਤਾ?
ਪਹਿਲਾਂ ਕੀਤਾ ਭਰਾ ਨੇ।
ठीक है सर, ठीक। एक मिनट, क्या नाम बताया आपने?
गुड़िया यादव।
अ, म- गुड़िया जी, हुआ क्या है?
हाँ जी ਵੀਰੇ, मैं किसी ने पैसा उठाया था दस हजार रुपये, उसकी मैं गारंटी पाई थी।
हम्म।
उसने जो आते आधी किस्त मोड़ी थी, आधी नहीं मोड़ी बंदे ने। छिंदा नाम है बंदे का, बस बंदे ना।
पैसे कितने थे मैडम?
दस हजार लिए थे वो लेने से।
बस दस हजार के कारण चली है ये?
हाँ जी, दस हजार।
दस हजार के कारण गोली चलाई उसने?
हाँ जी, मैंने लिया ना, मैं उसकी गारंटी पाई थी बस।
ठीक है, ठीक ठीक।
हाँ जी।
ਉਹ ਭਾਜੀ ਬਸ ਗਾਲਾਂ ਕੱਢ ਰਿਹਾ ਸੀ ਵਾਈਫ ਨੂੰ।
ਕੌਣ ਗੱਲ ਕੱਢ ਰਿਹਾ ਸੀ?
ਬੰਦਾ ਜਿਹਨੇ ਚਲਾਈ ਹੈ ਗੋਲੀਆਂ,
ਅੱਛਾ, ਕੌਣ ਹੈ ਉਹ?
ਕੋਈ
ਦਾਰੂ ਪੀਤੀ ਹੋਈ ਸੀ।
ਕੌਣ ਹੈ ਉਹ?
ਹੈਂ?
ਕੌਣ ਹੈ ਸ਼ਖਸ ਜਿਹਨੇ ਗੋਲੀ ਚਲਾਈ?
ਉਹ ਨਾਮ ਤਾਂ ਉਹਦਾ ਛਿੰਦਾ ਆ, ਪੱਕਾ ਨਾਮ ਤਾਂ ਪਤਾ ਨਹੀਂ ਆਪਾਂ ਨੂੰ।
ਕੋਈ ਈਸੇ ਵਾਲ ਦਾ ਕਹਿੰਦੇ ਹੈਗਾ ਉਹ, ਹਨਾ?
ਹਾਂ ਹਾਂਜੀ।
ਅੱਛਾ, ਤੇ ਅ, ਕੀ ਕਰਦਾ ਕੀ ਹੈ ਉਹ ਸ਼ਖਸ?
ਉਹ ਐ ਨਹੀਂ ਪਤਾ ਭਾਜੀ, ਉੱਧਰ ਆਪਣੇ ਮੁਹੱਲੇ ਵਿੱਚ ਨਾ ਮਕਾਨ ਪਾਇਆ ਹੋਇਆ ਨੇ
ਜੀ।
ਅੱਛਾ।
ਅਤੇ ਸ਼ਾਮ ਨੂੰ ਉੱਥੇ ਆ ਕੇ ਦਾਰੂ ਦੂਰੂ ਪੀਂਦਾ ਆ, ਫਿਰ ਘਰੇ ਚਲੇ ਜਾਂਦਾ।
ਤੇ ਅ, ਅ, ਮਤਲਬ ਅ, ਤੁਹਾਡੇ ਗੋਲੀ ਮਾਰੀ ਤੇ ਹੋਰ ਕਿਤੇ ਮਾਰੀ?
ਮੇਰੀ ਵਾਈਫ 'ਤੇ।
ਤੇ ਵਾਈਫ ਨੂੰ ਇਹਨੇ ਗਾਲਾਂ ਕਿਸ ਗੱਲ ਤੇ ਕੱਢੀਆਂ ਸੀਗੀਆਂ?
ਹਾਂਜੀ।
ਇਹਨੇ ਪਤਨੀ ਨੂੰ ਗਾਲਾਂ ਕੱਢੀਆਂ, ਪਤਾ ਚੱਲਿਆ ਮੈਡਮ ਨੂੰ।
ਉਹ ਯਾਰ ਗਾਲਾਂ ਕੀ, ਉਹਨੂੰ ਹਰ ਰੋਜ਼ ਹੀ ਆਉਂਦਾ ਸੀਗਾ, ਠੀਕ ਆ, ਜਿਵੇਂ ਸੋਫੀ 'ਤੇ ਰਹਿੰਦਾ ਸੀਗਾ, ਠੀਕ ਰਹਿੰਦਾ ਸੀਗਾ।
ਹਾਂ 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 ਹਾਂ।
ਹੈਂ, ਹੁਣ ਉਹ ਆ ਗਿਆ ਤਾਂ ਗਾਲਾਂ ਕੱਢਣ। ਮੈਂ ਵੀ ਉਹਨੂੰ ਕਿਹਾ, ਮੈਂ ਕਿਹਾ ਭਰਾਵਾ ਜਾ ਤੂੰ।
ਭਾਜੀ, ਤੁਹਾਡਾ ਨਾਮ ਅ, ਮਤਲਬ ਤੁਹਾਡੀ ਕੀ ਕਰਦੇ ਕੀ ਹੋ ਤੁਸੀਂ?
ਹੈਂ?
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਕੋਕਾ ਕੋਲਾ ਦੀ ਮਾਰਕੀਟ।
ਅੱਛਾ, ਕੋਈ ਆਪਣਾ ਇਹ ਰਿਸ਼ਤੇਦਾਰ ਤਾਂ ਨਹੀਂ ਹੈਗਾ ਕੋਈ?
ਅੱਛਾ।
ਅੱਛਾ।
ਤੇ ਅ, ਮੈਡਮ ਦਾ ਕੀ ਨਾਮ ਹੈ ਜਿਨ੍ਹਾਂ ਦੇ ਵੱਜੀ ਹੈ?
ਮੇਰੀ ਵਾਈਫ ਆ।
ਇਹ
ਕੀ ਨਾਮ ਹੈ?
ਗੁੜੀਆ ਯਾਦਵ।
ਇਹ
ਗੁੜੀਆ ਯਾਦਵ। ਤੇ ਕਿੰਨੇ ਬੱਚੇ ਭਾਜੀ ਤੁਹਾਡੇ?
ਇੱਕ ਕੁੜੀ ਇੱਕ ਮੁੰਡਾ।
ਇੱਕ ਕੁੜੀ ਇੱਕ ਮੁੰਡਾ।
ਇਹ ਕਮੈਂਟਬਾਜ਼ੀ ਕਰਦਾ ਸੀਗਾ? ਕਮੈਂਟਬਾਜ਼ੀ ਕਰਦਾ ਸੀਗਾ, ਕੋਈ ਨਾ ਕੋਈ ਪੁੱਠੀ ਸਿੱਧੀ ਗੱਲ ਕਰਦਾ ਸੀ ਆ ਕੇ?
ਪੁੱਠੀ ਸਿੱਧੀ ਤਾਂ ਨਹੀਂ ਯਾਰ, ਮੈਂ ਤਾਂ ਅੰਦਰ ਹੀ ਸੀਗਾ, ਇਹ ਵਾਈਫ ਮੇਰੀ ਦੁਕਾਨ 'ਤੇ ਸੀਗੀ।
ਤੂੰ
ਠੀਕ ਹੈ।
ਠੀਕ ਆ, ਆਉਂਦਾ ਸੀਗਾ ਦੁਕਾਨ ਤੋਂ ਵੀ ਆ ਆਹ ਦੇ ਦਿਓ, ਉਹ ਦੇ ਦਿਓ, ਬਸ ਸੌਦਾ ਪਾਣੀ ਜਿਵੇਂ ਉਵੇਂ।
ਹੂੰ, ਕਰਿਆਨੇ ਦੀ ਦੁਕਾਨ ਹੋਣੀ।
ਹਾਂ,
ਅੱਛਾ।
ਠੀਕ ਠੀਕ ਹੈ ਜੀ।
ਅਤੇ ਬਹਿਸਬਾਜ਼ੀ ਕਰਦਾ ਸੀਗਾ।
ਹੁਣ ਤੁਹਾਡੇ ਚੈ ਤੁਹਾਡੇ ਚੈਸਟ 'ਚ ਵੱਜੀ ਗੋਲੀ?
ਤੇ ਇਹਦੇ
ਤੁਹਾਡੇ ਚੈਸਟ ਤੇ ਮੈਡਮ ਦੇ ਕਿਹੜੀ ਜਗ੍ਹਾ ਤੇ ਵੱਜੀ ਹੈ?
ਆਹ ਦੇ ਮੋਢੇ 'ਤੇ, ਮੋ ਉਹਦੇ ਹੱਥ ਇਹ ਨਹੀਂ ਪਤਾ ਭਰਾਵਾ, ਉਹਦੇ ਬਾਂਹ 'ਤੇ ਵੱਜੀ ਆ।
ਮੈਡਮ ਦੇ ਕਿਹੜੀ ਜਗ੍ਹਾ ਤੇ ਵੱਜੀ ਹੈ? ਅੱਛਾ, ਤੇ ਅ, ਤੁਹਾਡੇ ਬੱਚੇ ਕਿੰਨੇ ਆ?
ਦੋ ਮੁੰਡੇ ਆ, ਇੱਕ ਕੁੜੀ ਮੁੰਡਾ।
ਅੱਛਾ, ਤੇ ਇਹ ਇਹ ਪ੍ਰੋਪਰ ਆਪਣਾ ਕਿਹੜਾ ਪਿੰਡ ਪੈ ਜਾਂਦਾ ਮੁੱਲਾਂਪੁਰ 'ਚ?
ਮੁੱਲਾਂਪੁਰ ਪਿੰਡ ਨਹੀਂ, ਸ਼ਹਿਰ ਆ ਵੀਰੇ।
ਅੱਛਾ, ਸ਼ਹਿਰ 'ਚ ਹੀ ਆ।
ਤੇ ਗੋਲੀ ਸ਼ਹਿਰ 'ਚ ਵੱਜੀ ਹੈ ਜੋ ਮਤਲਬ ਜੋ ਲੜਾਈ ਜਿਹੜੀ ਹੋਈ ਹੈ ਸ਼ਹਿਰ 'ਚ ਹੋਈ ਹੈ?
ਉਹ ਸਾਡੇ ਮੁਹੱਲੇ ਵਿੱਚ ਹੀ ਹੋਈ ਆ।
ਕਿਹੜਾ ਮਹੱਲਾ?
ਪ੍ਰੇਮ ਨਗਰ।
ਪ੍ਰੇਮ ਨਗਰ ਦੇ ਵਿੱਚ ਇਹ ਹੋਈ ਵਾਰਦਾਤ।
ਇਹ ਥਾਣੇ ਦੇ ਕੋਲ ਹੀ ਹੈ, ਪ੍ਰੇਮ ਨਗਰ ਪੈਂਦਾ?
ਨਹੀਂ, ਡੇਢ ਕਿਲੋਮੀਟਰ।
ਡੇਢ ਕਿਲੋਮੀਟਰ।
ਸਰ, ਇਸ ਪੁਲਿਸ ਨੂੰ ਸੂਚਿਤ ਕੀਤਾ?
ਸਿੱਧਾ ਪੁੱਛ ਲੈ ਭਰਾਵਾ।
ਪੁਲਿਸ ਨੂੰ ਪੁਲਿਸ ਨੂੰ ਸੂਚਿਤ ਕੀਤਾ?
ਹੈਂ?
ਪੁਲਿਸ ਨੂੰ ਸੂਚਿਤ ਕੀਤਾ?
ਪਹਿਲਾਂ ਕੀਤਾ ਭਰਾ ਨੇ।
ठीक है सर, ठीक। एक मिनट, क्या नाम बताया आपने?
गुड़िया यादव।
अ, म- गुड़िया जी, हुआ क्या है?
हाँ जी वीरे, मैं किसी ने पैसा उठाया था दस हजार रुपये, उसकी मैं गारंटी पाई थी।
हम्म।
उसने जो आते आधी किस्त मोड़ी थी, आधी नहीं मोड़ी बंदे ने। छिंदा नाम है बंदे का, बस बंदे ना।
पैसे कितने थे मैडम?
दस हजार लिए थे वो लेने से।
बस दस हजार के कारण चली है ये?
हाँ जी, दस हजार।
दस हजार के कारण गोली चलाई है उसने?
हाँ जी, मैंने लिया ना, मैं उसकी गारंटी पाई थी बस।
ठीक है, ठीक।
हाँ जी।
ठीक।